FD ਯਾਨੀ ਫਿਕਸਡ ਡਿਪਾਜ਼ਿਟ ਅਤੇ mutual funds ਵਿੱਚੋਂ ਕਿਹੜੀ ਸਕੀਮ ਵਧੀਆ ਹੈ ਪੈਸਾ ਇਨਵੈਸਟ ਕਰਨ ਲਈ? ਕੀ ਸੇਵਿੰਗਸ ਅਕਾਊਂਟ ਦੇ ਵਿੱਚ ਪੈਸਾ ਰੱਖਣਾ ਸਹੀ ਆਪਸ਼ਨ ਹੈ? ਕੀ FD ਵਿੱਚ ਪੈਸਾ ਰੱਖਣਾ ਸਹੀ ਆਪਸ਼ਨ ਹੈ ਜਾਂ ਫਿਰ ਮਿਊਚੁਅਲ ਫੰਡ ਵਿੱਚ ਪੈਸਾ ਇਨਵੈਸਟ ਕਰਨਾ ਸਹੀ ਹੈ? ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Personal Finance Punjabi ਦੇ ਉੱਤੇ। ਇਸ ਵੀਡੀਓ ਵਿੱਚ ਅਸੀਂ ਇਹਨਾਂ ਤਿੰਨ ਟੌਪਿਕਸ ਦੇ ਉੱਤੇ ਗੱਲ ਕਰਾਂਗੇ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਨੂੰ FD ਅਤੇ mutual funds investment ਦੇ ਬਾਰੇ ਕੋਈ ਵੀ ਡਾਊਟ ਨਹੀਂ ਰਹੇਗਾ, ਤਾਂ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਇਸ ਛੋਟੀ ਜਿਹੀ ਵੀਡੀਓ ਤੋਂ ਤੁਹਾਨੂੰ ਪੈਸਾ ਇਨਵੈਸਟ ਕਰਨ ਵਿੱਚ ਬਹੁਤ ਹੈਲਪ ਮਿਲੇਗੀ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਲੋ ਬਿਨਾਂ ਦੇਰੀ ਤੋਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਕਿਤੇ ਵੀ ਪੈਸਾ ਇਨਵੈਸਟ ਕਰਨ ਤੋਂ ਪਹਿਲਾਂ ਸਾਨੂੰ ਇਨਫਲੇਸ਼ਨ ਰੇਟ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਇਨਫਲੇਸ਼ਨ ਰੇਟ ਦਾ ਮਤਲਬ ਹੈ ਮਹਿੰਗਾਈ ਦਰ। ਪਿਛਲੇ 10 ਸਾਲ ਵਿੱਚ ਸਾਡੇ ਦੇਸ਼ ਦੇ ਵਿੱਚ 5.5% ਦੇ ਹਿਸਾਬ ਨਾਲ ਮਹਿੰਗਾਈ ਦਰ ਵਧੀ ਤੇ ਉੱਥੇ ਹੀ 2022 ਦੇ ਵਿੱਚ ਮਹਿੰਗਾਈ ਦਰ 6.5% ਤੋਂ ਵੀ ਜ਼ਿਆਦਾ ਦੇ ਹਿਸਾਬ ਨਾਲ ਵਧੀ। ਇਸ ਨੂੰ ਅਸੀਂ ਇਸ ਤਰ੍ਹਾਂ ਸਮਝ ਸਕਦੇ ਹਾਂ ਕਿ ਜੇਕਰ ਅੱਜ ਕਿਸੇ ਚੀਜ਼ ਦਾ ਪ੍ਰਾਈਸ 100 ਰੁਪਏ ਹੈ ਤਾਂ ਇੱਕ ਸਾਲ ਬਾਅਦ ਉਸ ਚੀਜ਼ ਦਾ ਪ੍ਰਾਈਸ 106 ਰੁਪਏ ਜਾਂ 107 ਰੁਪਏ ਹੋ ਜਾਵੇਗਾ। ਇਸ ਲਈ ਜੇਕਰ ਅਸੀਂ ਸੇਵਿੰਗਸ ਅਕਾਊਂਟ ਦੇ ਵਿੱਚ ਪੈਸੇ ਨੂੰ ਰੱਖਦੇ ਹਾਂ, ਜਿੱਥੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ 3% ਤੱਕ ਇੰਟਰਸਟ ਰੇਟ ਮਿਲਦਾ ਹੈ, ਤਾਂ ਸੇਵਿੰਗਸ ਅਕਾਊਂਟ ਵਿੱਚ ਸਾਡੇ ਰੱਖੇ 100 ਰੁਪਏ ਇੱਕ ਸਾਲ ਬਾਅਦ 103 ਰੁਪਏ ਹੋ ਜਾਣਗੇ, ਜੋ ਕਿ ਕੋਈ ਵਧੀਆ ਰਿਟਰਨ ਨਹੀਂ ਹੈ, ਕਿਉਂਕਿ ਪੈਸਾ ਇਨਵੈਸਟ ਕਰਨ ਦਾ ਫਾਇਦਾ ਤਾਂ ਹੀ ਹੈ ਜੇਕਰ ਸਾਨੂੰ ਰਿਟਰਨ ਮਹਿੰਗਾਈ ਦਰ ਨਾਲੋਂ ਵੱਧ ਮਿਲੇ, ਨਹੀਂ ਤਾਂ ਕੋਈ ਫਾਇਦਾ ਨਹੀਂ ਹੋਵੇਗਾ ਇਨਵੈਸਟਮੈਂਟ ਕਰਨ ਦਾ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਮਹਿੰਗਾਈ ਦਰ ਕਿਸ ਤਰ੍ਹਾਂ ਤੁਹਾਡੇ ਪੈਸੇ ਨੂੰ ਖਾ ਜਾਂਦੀ ਹੈ। ਹੁਣ ਗੱਲ ਕਰਦੇ ਹਾਂ FD ਯਾਨੀ ਫਿਕਸਡ ਡਿਪਾਜ਼ਿਟ ਦੇ ਬਾਰੇ। FD ਇੱਕ ਸੇਫ ਆਪਸ਼ਨ ਹੈ ਪੈਸਾ ਇਨਵੈਸਟ ਕਰਨ ਲਈ। FD ਵਿੱਚ ਪੈਸਾ ਇਨਵੈਸਟ ਕਰਕੇ ਸਾਨੂੰ 6% ਤੋਂ 7% ਤੱਕ ਸਾਲਾਨਾ ਰਿਟਰਨ ਮਿਲ ਸਕਦਾ ਹੈ। ਫਿਕਸਡ ਡਿਪਾਜ਼ਿਟ ਵਿੱਚ ਮਿਲਣ ਵਾਲਾ ਵਿਆਜ ਸਾਡੀ ਇਨਵੈਸਟਮੈਂਟ ਟਾਈਮਿੰਗ ਦੇ ਹਿਸਾਬ ਨਾਲ ਹੁੰਦਾ ਹੈ। ਤੁਹਾਡੇ ਸਾਹਮਣੇ SBI bank ਦੇ FD ਦੇ ਇੰਟਰਸਟ ਰੇਟ ਅਤੇ ਟਾਈਮਿੰਗ ਦੇ ਹਿਸਾਬ ਨਾਲ ਇੰਟਰਸਟ ਰੇਟ ਦਿੱਤੇ ਗਏ ਨੇ, ਜੋ ਤੁਸੀਂ ਦੇਖ ਸਕਦੇ ਹੋ। FD investment ਦੇ ਵਿੱਚ ਮਿਲਣ ਵਾਲਾ ਵਿਆਜ ਪਹਿਲਾਂ ਹੀ ਫਿਕਸ ਹੁੰਦਾ ਹੈ, ਜਿਸ ਨਾਲ ਤੁਹਾਡਾ ਪੈਸਾ ਸੇਫ ਰਹਿੰਦਾ ਹੈ। FD investment ਤੋਂ ਮਿਲਣ ਵਾਲੇ ਰਿਟਰਨ ਦਾ ਸਾਨੂੰ ਪਹਿਲਾਂ ਹੀ ਪਤਾ ਹੁੰਦਾ ਹੈ, ਜਿਸ ਨਾਲ ਤੁਸੀਂ FD ਤੋਂ ਮਿਲਣ ਵਾਲੇ ਰਿਟਰਨ ਨੂੰ ਪਹਿਲਾਂ ਹੀ ਕੈਲਕੂਲੇਟ ਕਰ ਸਕਦੇ ਹੋ। FD ਵਿੱਚ ਪੈਸਾ ਇਨਵੈਸਟ ਕਰਕੇ ਅਸੀਂ ਇਨਫਲੇਸ਼ਨ ਰੇਟ ਨੂੰ ਬੀਟ ਨਹੀਂ ਕਰ ਸਕਦੇ। FD investment ਵਿੱਚ ਸਾਨੂੰ ਇਨਫਲੇਸ਼ਨ ਰੇਟ ਦੇ ਬਰਾਬਰ ਹੀ ਰਿਟਰਨ ਮਿਲ ਸਕਦਾ ਹੈ, ਕਿਉਂਕਿ FD investment ਵਿੱਚ ਸਾਨੂੰ 6% ਜਾਂ 7% ਤੱਕ ਰਿਟਰਨ ਮਿਲ ਸਕਦਾ ਹੈ ਤੇ 6% ਤੋਂ 7% ਦੇ ਹਿਸਾਬ ਨਾਲ ਹੀ ਸਾਡੇ ਦੇਸ਼ ਵਿੱਚ ਮਹਿੰਗਾਈ ਦਰ ਵੱਧ ਜਾਂਦੀ ਹੈ। ਜੇਕਰ ਤੁਸੀਂ ਆਪਣੇ ਪੈਸੇ ਨੂੰ ਸੇਫ ਰੱਖਣਾ ਚਾਹੁੰਦੇ ਹੋ, ਤੁਸੀਂ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੇ ਇਨਵੈਸਟਮੈਂਟ ਦੇ ਉੱਤੇ, ਤਾਂ FD ਤੁਹਾਡੇ ਲਈ ਵਧੀਆ ਆਪਸ਼ਨ ਹੈ। ਮਿਊਚੁਅਲ funds ਇੱਕ ਸਮਾਰਟ ਤਰੀਕੇ ਦੀ ਇਨਵੈਸਟਮੈਂਟ ਆਪਸ਼ਨ ਹੈ। ਮਿਊਚੁਅਲ funds ਬਾਰੇ ਪੂਰੀ ਜਾਣਕਾਰੀ ਲਈ ਤੁਸੀਂ ਸਾਡੀ ਮਿਊਚੁਅਲ funds ਵਾਲੀ ਵੀਡੀਓ ਨੂੰ ਦੇਖ ਸਕਦੇ ਹੋ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ। ਮਿਊਚੁਅਲ funds ਵਿੱਚ FD ਦੀ ਤਰ੍ਹਾਂ ਪਹਿਲਾਂ ਕੋਈ ਵੀ ਰਿਟਰਨ ਦੀ ਗਾਰੰਟੀ ਨਹੀਂ ਦਿੱਤੀ ਜਾਂਦੀ। ਮਿਊਚੁਅਲ ਫੰਡ ਦੇ ਵਿੱਚ ਰਿਸਕ ਬਹੁਤ ਹੁੰਦਾ ਹੈ, ਪਰ ਮਿਊਚੁਅਲ ਫੰਡ ਦਾ ਰਿਸਕ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਦੀ ਮਿਊਚੁਅਲ ਫੰਡ ਸਕੀਮ ਦੇ ਵਿੱਚ ਪੈਸੇ ਨੂੰ ਇਨਵੈਸਟ ਕਰਦੇ ਹੋ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਮਿਊਚੁਅਲ ਫੰਡ ਸਕੀਮਸ ਨੇ ਜੋ ਅਲੱਗ-ਅਲੱਗ ਥਾਂ ਉੱਤੇ ਫੰਡ ਦੇ ਪੈਸੇ ਨੂੰ ਇਨਵੈਸਟ ਕਰਦੇ ਨੇ, ਜਿਵੇਂ ਕਿ stock market, government bond, corporate bond, gold, real estate etcetera ਵਿੱਚ ਇਨਵੈਸਟ ਕਰਦੇ ਨੇ। ਇਸ ਲਈ ਹਰੇਕ ਮਿਊਚੁਅਲ ਫੰਡਸ ਦਾ ਰਿਸਕ ਪੈਰਾਮੀਟਰ ਅਲੱਗ-ਅਲੱਗ ਹੈ। ਇਸ ਲਈ ਮਿਊਚੁਅਲ ਫੰਡਸ ਵਿੱਚ ਸਾਡੇ ਪੈਸੇ ਨੂੰ ਡਾਈਵਰਸੀਫਾਈਡ ਤਰੀਕੇ ਨਾਲ ਇਨਵੈਸਟ ਕੀਤਾ ਜਾਂਦਾ ਹੈ ਕਿ ਕਿਸੇ ਇੱਕ ਜਗ੍ਹਾ ਤੇ ਸਾਰੇ ਫੰਡ ਦੇ ਪੈਸੇ ਨੂੰ ਇਨਵੈਸਟ ਨਹੀਂ ਕੀਤਾ ਜਾਂਦਾ। ਮਿਊਚੁਅਲ ਫੰਡਸ ਵਿੱਚ ਜੋ ਫੰਡ ਨੂੰ ਕੰਟਰੋਲ ਕਰਦੇ ਨੇ, ਉਹਨਾਂ ਨੂੰ ਫੰਡ ਮੈਨੇਜਰ ਕਿਹਾ ਜਾਂਦਾ ਹੈ। ਫੰਡ ਮੈਨੇਜਰ ਹੀ ਆਪਣੇ ਐਕਸਪੀਰੀਅੰਸ ਦੇ ਹਿਸਾਬ ਨਾਲ ਫੰਡ ਦੇ ਪੈਸੇ ਨੂੰ ਇਨਵੈਸਟ ਕਰਦੇ ਨੇ। ਮਿਊਚੁਅਲ ਫੰਡ ਯੂਨਿਟਸ ਨੂੰ ਅਸੀਂ ਆਸਾਨੀ ਨਾਲ ਖਰੀਦ ਅਤੇ ਵੇਚ ਸਕਦੇ ਹਾਂ। ਜੇਕਰ ਤੁਸੀਂ ਇਕੁਇਟੀ ਮਿਊਚੁਅਲ ਫੰਡ ਵਿੱਚ ਪੈਸਾ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ 10% ਤੋਂ 20%, ਇੱਥੋਂ ਤੱਕ ਕਿ 25% ਤੱਕ ਵੀ ਰਿਟਰਨ ਦੇਖਣ ਨੂੰ ਮਿਲ ਸਕਦਾ ਹੈ। ਜੇਕਰ ਤੁਸੀਂ ਆਪਣੀ ਇਨਵੈਸਟਮੈਂਟ ਨੂੰ ਸੇਫ ਰੱਖਣਾ ਚਾਹੁੰਦੇ ਹੋ ਤੇ ਤੁਸੀਂ FD investment ਕਰ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਰਿਟਰਨ ਲਈ ਰਿਸਕ ਲੈ ਸਕਦੇ ਹੋ ਤਾਂ ਤੁਸੀਂ ਮਿਊਚੁਅਲ funds investment ਕਰ ਸਕਦੇ ਹੋ। ਜੇਕਰ ਤੁਸੀਂ 2 ਜਾਂ 3 ਸਾਲ ਲਈ ਪੈਸੇ ਨੂੰ ਇਨਵੈਸਟ ਕਰਨਾ ਹੈ ਤਾਂ ਤੁਸੀਂ FD ਕਰ ਸਕਦੇ ਹੋ, ਪਰ ਜੇਕਰ ਤੁਸੀਂ ਲੰਬੇ ਟਾਈਮ ਲਈ ਪੈਸੇ ਨੂੰ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਿਊਚੁਅਲ funds ਕਰਨ ਬਾਰੇ ਸੋਚ ਸਕਦੇ ਹੋ। FD ਦੇ ਵਿੱਚ ਇਨਵੈਸਟ ਕੀਤਾ ਹੋਇਆ ਪੈਸਾ ਇੱਕ ਟਾਈਮ ਪੀਰੀਅਡ ਲਈ ਲੌਕ ਹੋ ਜਾਂਦਾ ਹੈ। ਉਸ ਟਾਈਮ ਪੀਰੀਅਡ ਤੋਂ ਪਹਿਲਾਂ ਤੁਸੀਂ ਆਪਣੇ ਪੈਸੇ ਨੂੰ ਕਢਵਾਉਂਦੇ ਹੋ ਤਾਂ ਤੁਹਾਨੂੰ ਪੈਨਲਟੀ ਦੇਣੀ ਪੈਂਦੀ ਹੈ, ਪਰ ਮਿਊਚੁਅਲ funds ਦੇ ਵਿੱਚ ਤੁਸੀਂ ਕਦੇ ਵੀ ਆਪਣੇ ਫੰਡਸ ਤੋਂ ਐਗਜ਼ਿਟ ਕਰ ਸਕਦੇ ਹੋ। FD ਅਤੇ ਮਿਊਚੁਅਲ funds ਦੋਵੇਂ ਹੀ ਇਨਵੈਸਟਮੈਂਟ ਆਪਸ਼ਨ ਆਪਣੀ ਆਪਣੀ ਜਗ੍ਹਾ ਤੇ ਵਧੀਆ ਨੇ, ਕਿਉਂਕਿ ਹਰੇਕ ਇਨਵੈਸਟਰ ਦਾ ਰਿਸਕ ਪੈਰਾਮੀਟਰ ਤੇ ਫਾਈਨੈਂਸ਼ੀਅਲ ਗੋਲ ਅਲੱਗ-ਅਲੱਗ ਹੁੰਦਾ ਹੈ। ਇਸ ਲਈ ਤੁਸੀਂ ਆਪਣੇ ਰਿਸਕ ਪੈਰਾਮੀਟਰ ਅਤੇ ਫਾਈਨੈਂਸ਼ੀਅਲ ਗੋਲ ਦੇ ਹਿਸਾਬ ਨਾਲ ਦੇਖ ਸਕਦੇ ਹੋ ਕਿ ਤੁਹਾਡੇ ਲਈ ਕਿਹੜੀ ਸਕੀਮ ਵਧੀਆ ਹੈ। ਮੇਰੇ ਵੱਲੋਂ ਤੁਹਾਨੂੰ ਕੋਈ ਵੀ ਇਨਵੈਸਟਮੈਂਟ ਕਰਨ ਦੀ ਸਲਾਹ ਨਹੀਂ ਹੈ। ਇਹ ਵੀਡੀਓ ਸਿਰਫ ਐਜੂਕੇਸ਼ਨ ਪਰਪਸ ਦੇ ਲਈ ਹੈ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਇਨਵੈਸਟਮੈਂਟ ਰਿਲੇਟਡ ਹੋਰ ਵੀਡੀਓਜ਼ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਮਿਲਦੇ ਹਾਂ ਜਲਦ ਹੀ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।